ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਸਵੇਰ ਦਾ ਟਾਈਮ ਹੈ ਜੀ, 7 ਵੱਜ ਗਏ ਆ ਤੇ ਇਹ ਆਪਣਾ ਹੈਗਾ ਜੀ ਪੰਜਵਾਂ ਵਲੌਗ ਤੇ ਸਵਾਗਤ ਹੈ ਜੀ ਤੁਹਾਡਾ। ਸੋ ਜੀ ਮੈਂ ਦੇਖੋ ਆਈ ਸੀਗੀ ਕੋਠੇ ਉੱਪਰ, ਠੀਕ ਹੈ, ਤੇ ਆ ਮੇਰੇ ਹੱਥ ਵਿੱਚ ਪਤਾ ਕੀ ਹੈ? ਤੇ ਇਹ ਜੀ ਸਵੇਰੇ ਸਵੇਰੇ ਸਾਨੂੰ ਜਿਹੜੇ ਜਾਨਵਰ ਹੁੰਦੇ ਆ, ਉਹਨਾਂ ਵਾਸਤੇ ਆ ਖਾਣਾ ਹੈ। ਦੇਖੋ, ਉਹਨਾਂ ਵਾਸਤੇ ਇਹ ਖਾਣਾ ਹੈ। ਸੋ ਮੈਂ ਸਵੇਰੇ ਸਵੇਰੇ ਇਹਨੇ ਪਾਣੀ ਤੇ ਖਾਣਾ ਇੱਥੇ ਰੱਖ ਕੇ ਜਾਂਦੀ ਹੁੰਦੀ ਆ। ਸੋ ਜਿਹੜੇ ਜਾਨਵਰ ਨੇ, ਉਹ ਆ ਕੇ ਇਹਨੂੰ ਖਾ ਲੈਂਦੇ ਆ। ਸੋ ਜਿਹੜੇ ਜਾਨਵਰ ਨੇ, ਉਹ ਹੀ ਆ ਕੇ ਖਾ ਲੈਂਦੇ ਆ, ਦੇਖੋ। ਸੋ ਤੁਸੀਂ ਵੀ ਸਵੇਰੇ ਸਵੇਰੇ ਜਿੰਨਾ ਹੋ ਸਕਦਾ ਜਾਨਵਰਾਂ ਨੂੰ ਵਾਸਤੇ ਕੁਛ ਨਾ ਕੁਛ ਖਾਣ ਲਈ ਰੱਖਿਆ ਕਰੋ, ਬੜਾ ਪੁੰਨ ਲੱਗਦਾ ਹੈ ਜੀ। ਸੋ ਸਵੇਰ ਦਾ ਨਜ਼ਾਰਾ ਦੇਖੋ ਜੀ, ਬੜਾ ਘੈਂਟ ਹੈ। ਤੁਹਾਨੂੰ ਮੰਜ਼ਰ ਵੀ ਦਿਖਾਇਆ ਸੀ ਨਾ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਹੈ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? I hope ਕਿ ਤੁਸੀਂ ਸਾਰੇ ਵਧੀਆ ਹੀ ਹੋਵੋਗੇ, ਹੈ ਨਾ। ਤੇ ਇਹ ਹੈ ਜੀ, ਹੈ ਨਾ, ਕਿ ਸਾਨੂੰ ਮਤਲਬ ਜਾਨਵਰਾਂ ਵਾਸਤੇ ਚੋਖਾ, ਦਾਣੇ, ਜੋ ਵੀ ਤੁਸੀਂ ਮਤਲਬ ਕਿ ਜਿੱਦਾਂ ਚਾਵਲ ਹੁੰਦੇ ਆ ਨਾ, ਉੱਦਾਂ ਦਾ ਕੁਛ ਰੱਖ ਸਕਦੇ ਹੋ। ਤੇ ਉਹ ਦੇਖੋ ਜੀ, ਸਾਡੇ ਪਿੰਡ ਦੀ ਜੋ ਹੋ ਜਾਂਦੀ ਪਈ, ਕੀ ਕਹਿੰਦੇ ਹੁੰਦੇ ਉਹਨੂੰ, ਰਾਹ ਜਿਹੜਾ ਹੈਗਾ ਖੇਤਾਂ ਵਿੱਚ ਜਾਣ ਦਾ ਰਾਹ, ਦੇਖੋ ਕਿੰਨਾ ਘੈਂਟ ਹੈ। ਸੋ ਬੜਾ ਸੋਹਣਾ ਨਜ਼ਾਰਾ ਹੈ ਖੇਤਾਂ ਦਾ। ਸੋ ਜਿਹੜੇ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੀ ਹੈ, ਹੈ ਨਾ। ਸਵੇਰ ਦੀ ਜਿਹੜੀ ਇਹ ਮਤਲਬ ਹਰਿਆਲੀ ਹੈ ਨਾ, ਫੀਲ ਲਾਈਕ ਬਹੁਤ ਵਧੀਆ। ਸੋ ਠੀਕ ਹੈ ਜੀ, ਇਹ ਸੀਗਾ ਆਪਣਾ ਪੰਜਵਾਂ ਵਲੌਗ। ਸਾਰੇ ਵਧੀਆ ਰਹੋ, ਖੁਸ਼ ਰਹੋ, ਹੱਸਦੇ ਵਸਦੇ ਰਹੋ। Thank you ਜੀ।